ਪੰਜਾਬ ਦੇ ਸਪੈਸ਼ਲੀ ਨਵੇਂ ਮੁੰਡੇ ਜਿਹੜੇ ਆ, ਜ਼ਿਆਦਾ ਮੈਂ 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 ਨਹੀਂ ਹੋਣ ਲੱਗ ਗਿਆ।
ਜਿਹੜਾ ਇੰਟਰਨੈਟ ਹੈ, ਇਹਦੀ ਪ੍ਰੋਬਲਮ ਹੈ। ਇਹ ਕਮੈਂਟਬਾਜ਼ੀ ਵਾਲਾ ਡਰਾਮਾ ਚੱਲ ਪਿਆ। ਇਹਦੇ 'ਚ ਜਿਹੜੇ ਨਾ ਉਹ ਜਿਹੜੇ ਵਾਰੀਅਰ, ਕੀਬੋਰਡ ਵਾਰੀਅਰ ਹੈ, ਕੀਬੋਰਡ ਵਾਲੇ ਬਦਮਾਸ਼ ਵੀ ਤੁਸੀਂ ਸੋਹਣੀ ਪੱਗ ਬੰਨ੍ਹ ਕੇ ਲਿਖਤਾ ਕਿਤੇ ਵੀ ਦੱਸਿਓ ਕਿਵੇਂ ਲੱਗਦੀ ਹੈ ਪੱਗ, ਉਹ ਥੱਲੇ ਮਾਂ ਦੀ ਭੈਣ ਦੀ ਗਾਲ ਕੱਢ ਜਾਂਦੇ ਆ।
ਜੀ
ਇਹ ਉਹ ਹੈ, ਇਹ ਤਾਂ ਹੀ ਤਾਂ ਮੈਂ ਸੱਤਵੇਂ ਮਹੀਨੇ ਵਾਲੇ ਕਹਿਣਾ ਹੁੰਦਾ। ਸੋ ਇਹ ਇਹ ਇਹਦੇ ਬਹੁਤਾ ਉਹ ਜਦੋਂ ਕਮੈਂਟ ਪੜ੍ਹਦਾ ਨਾ ਸਿੰਗਰ ਫਿਰ ਉਹ ਕਮੈਂਟ ਵਾਲਾ ਲਿਖਦਾ ਵੀ ਚੱਕਦੇ ਵਾਲਾ ਬਾਈ ਚਾਹੀਦਾ, ਫਿਰ ਉਹ ਚੱਕਦੇ ਵਾਲੇ 'ਚ ਕਰ ਲੈਂਦੇ ਆ।
ਜੀ,
ਮਸਲਾ ਮੈਂ ਤਾਂ ਇੱਕੋ ਗੱਲ ਕਹਿਣਾ ਹੁੰਦਾ ਵੀ ਸਮਾਜ ਦੇ ਹਰ ਵਰਗ ਲਈ ਗਾਓ।
ਜੀ।
ਇੱਕ ਪਰਿਵਾਰ 'ਚ ਇੱਕ ਬਾਪ ਵੀ ਹੁੰਦਾ ਅਤੇ ਬੇਬੇ ਵੀ ਹੈ, ਬੱਚੇ ਜਵਾਨ ਵੀ ਹੈ, ਉਹ ਤੋਂ ਛੋਟੇ ਵੀ ਹੈ, ਬਾਪੂ ਵੀ ਹੈ।
ਜੀ।
ਪੰਜਾਂ ਦਾ ਗੀਤ ਹੋ ਸਕਦਾ ਨਾ, ਇਕੱਲਾ ਇੰਟਰਨੈਟ 'ਤੇ ਬੈਠੇ ਛਲਾਰੂ ਦਾ ਥੋੜ੍ਹੀ ਨਾ ਗਾਣਾ ਹੋ ਸਕਦਾ।
ਨਹੀਂ ਹੋ ਸਕਦਾ।
ਅਤੇ ਜੇ ਤੁਹਾਨੂੰ ਤੇ ਮੈਨੂੰ ਜਾਂ ਨਿੱਜੀ ਤੌਰ 'ਤੇ ਲੱਗੇ ਵੀ ਸਿਰਫ ਇੰਟਰਨੈਟ 'ਤੇ ਤਾਂ ਬਚਕਾਨਾ ਹਰਕਤ ਵਾਲੇ ਗਾਣੇ ਗਾਓਗੇ ਤਾਂ ਉਹਨੂੰ ਕਲਿੱਕ, ਮੈਂ ਤਾਂ ਬਿਲਕੁਲ ਨਹੀਂ ਕਰੂੰਗਾ।
ਜੀ।
ਮੈਂ ਤਾਂ ਰੂਹ ਨੂੰ ਸਕੂਨ ਦੇਣ ਵਾਲੇ ਗਾਣੇ ਕਰੂੰਗਾ। ਹਾਂ, ਕੋਈ ਇੱਕ ਵਿਸ਼ਾ ਹੋ ਸਕਦਾ।